ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ? ਹੋਪ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਮੈਂ ਬਲਜਿੰਦਰ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪਣੇ ਚੈਨਲ ਤੇ, ਜਿਹਦਾ ਨਾਮ ਹੈਗਾ sahib Khushi vlog। ਤੇ ਲਓ ਜੀ, ਅੱਜ ਦਾ ਵਲੌਗ ਬਹੁਤ ਸੋਹਣਾ ਹੋਣ ਵਾਲਾ ਹੈ। ਤੇ ਜਿਨ੍ਹਾਂ ਭੈਣਾਂ ਨੇ ਫੰਕਸ਼ਨ ਤੇ, ਕਿਸੇ ਪਾਰਟੀ ਤੇ, ਕਿਤੇ ਵੀ ਜਾਣਾ ਹੋਵੇ, ਦੋ ਦਿਨ ਪਹਿਲਾਂ ਇਹਦੇ ਨਾਲ ਇਹਦੇ ਨਾਲ ਕਿੱਦਾਂ ਫੇਸ਼ੀਅਲ ਆਪਾਂ ਕਰ ਸਕਦੇ, ਕਿੱਦਾਂ ਚਮਕ ਲਿਆ ਸਕਦੇ, ਕਿੱਦਾਂ ਗਲੋ ਲਿਆ ਸਕਦੇ, ਮੈਂ ਕਰਨ ਲੱਗੀ ਸੀ, ਕਿਉਂਕਿ ਮੈਨੂੰ ਵੀ ਪਰਸੋਂ ਕਿਤੇ ਜਾਣਾ। ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਸ਼ੇਅਰ ਕਰਦੇ ਹਾਂ, ਕਿਉਂਕਿ ਮੇਰੀਆਂ ਭੈਣਾਂ ਜਿਹੜੀਆਂ ਨੇ ਸੋਹਣਾ ਸੋਹਣਾ ਜਿਹੜਾ ਆਪਣਾ ਗੋਰਾ ਗੋਰਾ ਮੂੰਹ ਲੈ ਕੇ ਜਦੋਂ ਫੰਕਸ਼ਨ 'ਚ ਕਿਤੇ ਜਾਣਗੀਆਂ ਤੇ ਇੱਕਦਮ ਸ਼ਾਈਨਿੰਗ ਮਾਰਨਗੀਆਂ। ਤਾਂ ਇਸ ਫੇਸ਼ੀਅਲ ਨੂੰ ਬਣਾਉਣ ਲਈ ਤੁਸੀਂ ਕੀ ਕੀ ਇਸਤੇਮਾਲ ਕਰ ਸਕਦੇ ਹੋ? ਪਹਿਲਾਂ ਤਾਂ ਲਈਆਂ ਨੇ ਆਪਾਂ ਲੀਵਸ, ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲੈਣਾ ਤੇ ਜਿਹੜਾ ਇਹਦਾ ਜੈਲੋ ਜੈਲੋ ਹੈ ਨਾ, ਇਹ ਸਾਰਾ ਕੱਢ ਲੈਣਾ। ਜਿਹੜਾ ਇਹਦਾ ਜੈਲੋ ਜੈਲੋ ਜੋ ਰਸ ਜਿਹਾ ਹੁੰਦਾ, ਉਹ ਨਹੀਂ ਆਪਾਂ ਇਸਤੇਮਾਲ ਕਰਨਾ। ਚੰਗੀ ਤਰ੍ਹਾਂ ਧੋ ਲੈਣੀਆਂ ਨੇ, ਫਿਰ ਇਹਨੂੰ ਮੈਂ ਛਿਲਕੇ ਦਾ ਜੈਲ ਕੱਢਣਾ ਹੈ। ਉਸ ਤੋਂ ਬਾਅਦ ਲਿਆ ਜੀ ਆਪਾਂ ਰਾਈਸ ਦਾ ਪਾਊਡਰ, ਯਾਨੀ ਕਿ ਚਾਵਲਾਂ ਦਾ ਆਟਾ, ਤੇ ਇਹ ਸਕਰਬ ਲਈ ਲਏ ਨੇ ਆਪਾਂ ਓਟਸ, ਜਿਹੜੇ ਮੈਂ ਪੀਸ ਕੇ ਪਾਊਡਰ ਬਣਾ ਕੇ ਰੱਖੇ ਹੋਏ ਨੇ। ਤੇ ਫਿਰ ਉਸ ਤੋਂ ਬਾਅਦ ਆਪਾਂ ਨੂੰ ਚਾਹੀਦਾ ਦਹੀਂ। ਤੇ ਇਹਨਾਂ ਨੂੰ ਕਿੱਦਾਂ ਕਿੱਦਾਂ ਸਟੈਪ ਬਾਈ ਸਟੈਪ ਕਰਨਾ, ਵਿੱਚ ਭਾਫ ਵੀ ਲੈਣੀ ਆ ਆਪਾਂ ਚਿਹਰੇ ਨੂੰ, ਉਹ ਵੀ ਤੁਹਾਡੇ ਨਾਲ ਪੂਰਾ ਕੰਪਲੀਟ ਜਿਹੜਾ ਪ੍ਰੋਸੈਸ ਹੈ ਨਾ, ਤੁਹਾਡੇ ਨਾਲ ਸਾਰਾ ਹੀ ਸ਼ੇਅਰ ਕਰਦੀ ਹਾਂ। ਬਹੁਤ ਸੋਹਣਾ ਫੇਸ਼ੀਅਲ ਜਿਹੜਾ ਆਪਾਂ ਨੂੰ ਬਹੁਤ ਸੋਹਣਾ ਗਲੋ ਦੇਗਾ। ਤੁਸੀਂ ਵੀਡੀਓ ਫੁੱਲ ਦੇਖਿਓ ਤੇ ਤੁਸੀਂ ਵੀ ਜ਼ਰੂਰ ਇਸਤੇਮਾਲ ਕਰਿਓ। ਸਟੈਪ ਬਾਈ ਸਟੈਪ ਆਪਾਂ ਤੁਹਾਨੂੰ ਦੱਸਦੇ ਹਾਂ ਕਿਸ ਤਰੀਕੇ ਨਾਲ ਆਪਾਂ ਸਾਰਾ ਕੁਝ ਕਰਨਾ ਹੈ। ਤੇ ਲਓ ਜੀ, ਪਹਿਲਾਂ ਆਪਾਂ ਲੀਵਸ ਜਿਹੜੀਆਂ ਨੇ ਉਹ ਛਿਲਕੇ ਦਾ ਜੈਲ ਕੱਢ ਲੈਂਦੇ ਹਾਂ। ਤੁਸੀਂ ਚਾਹੋ ਤਾਂ ਮਾਰਕੀਟ ਵਾਲਾ ਜੈਲ ਵੀ ਲੈ ਸਕਦੇ ਹੋ। ਤੇ ਲੀਵਸ ਚੰਗੀ ਤਰ੍ਹਾਂ ਧੋ ਲਈਆਂ ਨੇ ਤੇ ਮੈਂ ਇਹਨੂੰ ਕੱਟ ਕੇ ਤੇ ਉਹਦਾ ਜਿਹੜਾ ਜੈਲ ਹੈ ਨਾ, ਉਹ ਆਪਾਂ ਚਮਚੇ ਨਾਲ, ਇਹ ਦੇਖੋ, ਇੱਦਾਂ ਬੜੀ ਆਸਾਨੀ ਨਾਲ ਇਹਦਾ ਜੈਲ ਜਿਹੜਾ ਨਿਕਲ ਜਾਂਦਾ। ਤੇ ਇਹ ਜੈਲ ਜਿਹੜਾ ਤੁਸੀਂ ਮਿਕਸੀ ਵਿੱਚ ਕਰ ਲਓ ਗ੍ਰੈਂਡ। ਹਾਂਜੀ, ਲਓ ਜੀ, ਮੈਂ ਮਿਕਸੀ ਵਿੱਚ ਇਹਨੂੰ ਪੀਸ ਲਿਆ ਹੈ। ਇਹ ਦੇਖੋ, ਇੱਦਾਂ ਜੈਲੀ ਜਿਹੀ ਬਣ ਗਈ ਇਹਦੀ, ਜੈਲ ਫਾਰਮ 'ਚ ਹੋ ਗਿਆ ਹੈ। ਮਿਕਸੀ ਵਿੱਚ ਗ੍ਰੈਂਡ ਕਰ ਲਿਆ ਆਪਾਂ।
ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਹੈ? ਸਕਰਬ ਕਰਨਾ ਹੈ। ਤੇ ਪਹਿਲਾਂ ਜਿਹੜਾ ਫੇਸ ਆਪਣਾ ਸੁੱਕਾ ਪਿਆ, ਸੁੱਕੇ ਚੀਜ਼ ਤੇ ਕਈ ਕਈ ਵਾਰ ਨਾ ਆਪਾਂ ਸਿੱਧਾ ਹੀ ਅਪਲਾਈ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਉਹ ਰੈਸ਼ਿਸ਼ ਜਿਹੇ ਪੈ ਜਾਂਦੇ ਆ। ਇਸ ਕਰਕੇ ਥੋੜ੍ਹੀ ਜਿਹੀ ਜੈਲ ਹੈ ਨਾ ਜਿਹੜੀ, ਇਹ ਪਹਿਲਾਂ ਇੱਦਾਂ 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 ਕਰਕੇ ਮਸਾਜ ਕਰ ਲੈਣੀ, ਥੋੜ੍ਹੀ ਥੋੜ੍ਹੀ ਲਗਾ ਕੇ। ਥੋੜ੍ਹਾ ਜਿਹਾ ਹੁਣ ਮੋਇਸਚਰਾਈਜ਼ਰ ਹੋ ਗਿਆ। ਹੁਣ ਆਪਾਂ ਜਿਹੜੇ ਓਟਸ ਨੇ, ਜਿਹਦਾ ਆਪਾਂ ਉਹ ਕਰਨਾ ਸਕਰਬ, ਇਹਦੇ ਵਿੱਚ ਜੈਲ ਪਾਉਂਦੇ ਹਾਂ। ਇਹ ਆਪਣਾ ਹੋ ਗਿਆ ਸਕਰਬ ਜਿਹੜਾ ਰੈਡੀ। ਓਟਸ ਦਾ ਸਕਰਬ ਮੇਰਾ ਫੇਵਰਟ ਹੈ। ਤੁਸੀਂ ਚਾਹੋ ਤਾਂ ਚੀਨੀ ਵੀ ਲੈ ਸਕਦੇ ਹੋ ਪੀਸ ਕੇ, ਅਗਰ ਨਹੀਂ ਹੈਗੀ ਸਕਰਬ ਓਟਸ, ਤੇ ਚੌਲਾਂ ਦਾ ਆਟਾ ਵੀ ਲੈ ਸਕਦੇ ਹੋ, ਜਾਣੀ ਕਿ ਚੌਲਾਂ ਨੂੰ ਦਰਦਰਾ ਜਿਹਾ ਪੀਸ ਕੇ। ਸੂਜੀ ਵੀ ਲੈ ਸਕਦੇ ਹੋ, ਉਹਨੂੰ ਵੀ ਪੀਸ ਲੈਣਾ ਥੋੜ੍ਹਾ ਜਿਹਾ। ਜ਼ਿਆਦਾ ਦਾਣੇ ਜਿਹੜੇ ਚਿਹਰੇ 'ਤੇ ਆਪਾਂ ਇਸਤੇਮਾਲ ਕਰ ਸਕਦੇ, ਕਿਉਂਕਿ ਫਿਰ ਉਹ ਹੁੰਦੀਆਂ ਨੇ ਨਾ ਰਗੜਾਂ ਜਿਹੀਆਂ ਪੈ ਜਾਂਦੀਆਂ ਨੇ। ਤੇ ਜਿਹੜੇ ਮੇਰੇ ਓਟਸ ਦੇ ਸਕਰਬ ਨੇ, ਸਭ ਤੋਂ ਫੇਵਰਟ ਮੇਰਾ ਸਕਰਬ ਹੈ, ਕਿਉਂਕਿ ਮੇਰੀ ਜਿਹੜੀ ਸਕਿਨ ਇਹਦੇ ਨਾਲ ਇੱਕਦਮ ਨਿਖਰ ਜਾਂਦੀ ਹੈ।
ਤੇ ਚੰਗੀ ਤਰ੍ਹਾਂ ਸਕਰਬ ਕਰ ਲੈਣਾ ਇਹਨੂੰ ਆਪਾਂ। ਚਿਹਰੇ ਦੀ ਸਾਰੀ ਡਸਟ, ਸਾਰੀ ਮੈਲ ਜਿਹੜੀ ਨਾ ਇਹਦੇ ਨਾਲ ਨਿਕਲ ਆਉਂਦੀ। ਮੈਂ ਪਹਿਲਾਂ ਵੀ ਇੱਕ ਵੀਡੀਓ 'ਚ ਦੱਸਿਆ ਸੀ ਓਟਸ ਦਾ ਫੇਸ ਪੈਕ। ਜਿੰਨੇ ਇਹਨੂੰ ਖਾਣ ਦੇ ਫਾਇਦੇ ਨੇ, ਉਨਾ ਹੀ ਚਿਹਰੇ ਤੇ ਲਗਾਉਣ ਦਾ ਫਾਇਦਾ। ਓਟਸ, ਮਿਲਕ ਓਟਸ ਹੁੰਦੇ ਨੇ ਨਾ ਜਿਹੜੇ, ਉਹ। ਇਸ ਤਰੀਕੇ ਨਾਲ ਚੰਗੀ ਤਰ੍ਹਾਂ ਆਪਾਂ ਇਹਦੀ ਜਿਹੜੀ ਹੈ ਨਾ ਸਕਰਬਿੰਗ ਕਰ ਲੈਣੀ। ਦੇਖੋ, ਅੱਧਾ ਗਲੋ ਤੇ ਸਕਰਬ ਨਾਲ ਹੀ ਆ ਗਿਆ। ਤੇ ਚੰਗੀ ਤਰ੍ਹਾਂ ਮਸਾਜ ਕਰਨ ਤੋਂ ਬਾਅਦ, ਪੰਜ ਮਿੰਟ ਮਸਾਜ ਕੀਤੀ ਸੀ, ਤੇ ਆਪਾਂ ਇਹ ਗਿੱਲਾ ਕੋਟਨ ਦਾ ਕੱਪੜਾ ਲਿਆ, ਉਹਦੇ ਨਾਲ ਫੇਸ ਜਿਹੜਾ ਸਾਫ਼ ਕਰ ਲਿਆ ਬਿਲਕੁਲ। ਤੁਸੀਂ ਚਾਹੋ ਤੇ ਗਰਦਨ ਤੇ, ਹੱਥਾਂ ਤੇ, ਜਿੱਦਾਂ ਮਰਜ਼ੀ ਕਰ ਸਕਦੇ ਹੋ। ਲਓ ਜੀ, ਹੁਣ ਆਪਾਂ ਸਟੀਮ ਲੈਣੇ ਆ।
ਸਕਰਬ ਕਰਨ ਤੋਂ ਬਾਅਦ ਆਪਾਂ ਲੈਣੀ ਹੈ ਸਟੀਮ, ਤੇ ਮੈਂ ਪਾਣੀ ਗਰਮ ਕੀਤਾ ਹੈ ਘਰੇ ਹੀ ਆਪਣੇ ਕਿਚਨ ਵਿੱਚ, ਤੇ ਇੱਥੇ ਮੈਂ ਲੈ ਰਹੀ ਹਾਂ ਸਟੀਮ। ਚੰਗੀ ਤਰ੍ਹਾਂ ਸਟੀਮ ਲੈਣੀ ਹੈ, ਐਨ ਬਿਲਕੁਲ ਜਿਹੜਾ ਚਿਹਰਾ ਹੈ ਨਾ ਨਿਖਰ ਜਾਂਦਾ, ਸਟੀਮ ਨਾਲ ਬਹੁਤ ਫਰਕ ਪੈ ਜਾਂਦਾ ਹੈ।
ਤੇ ਸਟੀਮ ਹੋ ਗਈ ਆਪਣੇ ਚਿਹਰੇ ਤੇ, ਦੇਖੋ ਤੁਸੀਂ ਦੇਖ ਸਕਦੇ ਹੋ, ਦੂਸਰੇ ਸਟੈਪ ਨਾਲ ਹੀ ਦੇਖੋ ਚਿਹਰਾ ਗਲੋਇੰਗ ਹੋਣ ਲੱਗ ਗਿਆ, ਗਲੋ ਛੱਡਣ ਲੱਗ ਗਿਆ। ਹੁਣ ਤੀਜਾ ਸਟੈਪ ਹੈ ਕਿ ਜਿਹੜੇ ਆਪਾਂ ਜਦੋਂ ਭਾਫ ਲੈਂਦੇ ਹਾਂ ਨਾ, ਆਪਣੇ ਜਿਹੜੇ ਓਪਨ ਪੋਰਸ ਹੈ ਨਾ ਉਹ ਖੁੱਲ ਜਾਂਦੇ ਆ। ਤੇ ਓਪਨ ਪੋਰਸ ਨੂੰ ਬੰਦ ਕਰਨ ਲਈ ਆਪਾਂ ਫਿਟਕੜੀ ਦੇ ਵਿੱਚ ਥੋੜਾ ਜਿਹਾ ਐਲੋਵੀਰਾ ਜਿਹੜਾ ਜੈਲ ਹੈ ਨਾ, ਚੁਟਕੀ ਭਰ ਫਿਟਕੜੀ ਪਾ ਕੇ ਤੇ ਐਦਾਂ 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 ਕਰਕੇ ਨਾ ਦੋ ਮਿੰਟ ਲਈ ਮਸਾਜ ਹੀ ਕਰਨੀ ਹੈ, ਜਿਹੜੇ ਓਪਨ ਪੋਰਸ ਨੇ ਉਹ ਬੰਦ ਹੋ ਜਾਣਗੇ। ਚੁਟਕੀ ਕੀ ਪਾਣੀ, ਬਿਲਕੁਲ ਚੁਟਕੀ, ਜ਼ਿਆਦਾ ਨਹੀਂ, ਕਿਉਂਕਿ ਜਿਹੜੀ ਫਿਟਕੜੀ ਹੁੰਦੀ ਹੈ ਨਾ ਸਕਿਨ ਟਾਈਟ ਕਰ ਦਿੰਦੀ ਹੈ, ਓਪਨ ਪੋਰਸ ਜਿਹੜੇ ਹੁੰਦੇ ਨੇ ਨਾ ਬੰਦ ਕਰ ਦਿੰਦੀ ਹੈ। ਕਿਉਂਕਿ ਪੋਰਸ ਖੁੱਲੇ ਰਹਿ ਜਾਣ ਤਾਂ ਫਿਰ ਨਾ ਪਿੰਪਲ ਹੋਣ ਦਾ ਖਤਰਾ ਹੋ ਜਾਂਦਾ ਹੈ। ਤੇ ਲਓ ਜੀ, ਦੋ ਮਿੰਟ ਤੋਂ ਬਾਅਦ ਆਪਾਂ ਫੇਰ ਇਹਨੂੰ ਕੋਟਨ ਦੇ ਕੱਪੜੇ ਨਾਲ ਸਾਫ਼ ਕਰ ਲੈਣਾ।
ਸਟੈਪ ਬਾਈ ਸਟੈਪ ਤੁਸੀਂ ਯਾਦ ਕਰਿਓ ਤੇ ਤੁਸੀਂ ਇਹ ਕਰਕੇ ਵੇਖਿਓ ਫੇਸ਼ੀਅਲ, ਤੁਸੀਂ ਵੀ ਕਹੋਗੇ ਕਿ ਵਾਕਿਆ ਹੀ। ਜੀ ਕੋਟਨ ਦੇ ਕੱਪੜੇ ਫਿਰ ਆਪਾਂ ਸਾਫ਼ ਕਰ ਲਿਆ ਹੈ, ਕਿਉਂਕਿ ਇਹ ਚੌਥਾ ਸਟੈਪ ਹੈਗਾ ਆਪਣਾ ਪੈਕ ਲਗਾਉਣ ਦਾ। ਹੁਣ ਆਪਾਂ ਪੈਕ ਲਗਾਉਣਾ ਹੈ। ਪੈਕ ਜਿਹੜਾ ਆਪਣਾ ਪੰਦਰਾਂ ਵੀਹ ਮਿੰਟ ਲਈ ਲਗਾਉਣਾ ਆਪਾਂ, ਸੁੱਕਣ ਦੇਣਾ ਲਗਾ ਕੇ। ਲਓ ਜੀ, ਸਕਿਨ ਹੋ ਗਈ ਹੈ ਕਲੀਅਰ। ਤੇ ਪੈਕ ਜਿੱਦਾਂ ਕਿ ਤੁਹਾਨੂੰ ਪਤਾ ਹੈ, ਇਹਦੇ ਵਿੱਚ ਪਾਇਆ ਆਪਾਂ ਚੌਲਾਂ ਦਾ ਆਟਾ ਜਿਹੜਾ ਤੁਹਾਨੂੰ ਦੱਸਿਆ ਸੀ, ਔਰ ਐਲੋਵੀਰਾ ਪਾ ਦਿੱਤਾ ਹੈ, ਔਰ ਦਹੀਂ ਪਾਇਆ ਹੈ। ਤਿੰਨ ਚੀਜ਼ਾਂ ਦਾ ਆਪਣਾ ਜਿਹੜਾ ਪੈਕ ਹੈ। ਤੁਸੀਂ ਚਾਹੋ ਤਾਂ ਹਲਦੀ ਵੀ ਚੁਟਕੀ ਕੇ ਪਾ ਸਕਦੇ ਹੋ, ਬਟ ਜਿਹੜੀ ਕਿਚਨ ਵਾਲੀ ਹਲਦੀ ਹੁੰਦੀ ਨਾ, ਉਹ ਥੋੜ੍ਹਾ ਕਲਰ ਜਿਹੜਾ ਨਾ ਫੇਸ 'ਤੇ ਛੱਡ ਦਿੰਦੀ, ਫਿਰ ਬੁਰਾ ਜਿਹਾ ਲੱਗਦਾ। ਅਤੇ ਅੰਬਾ ਹਲਦੀ ਹੁੰਦੀ ਹੈ, ਉਹ ਇਸਤੇਮਾਲ ਕਰ ਸਕਦੇ ਹੋ। ਅਤੇ ਇਸ ਟਾਈਮ ਮੇਰੇ ਕੋਲ ਉਹ ਹਲਦੀ ਖਤਮ ਹੋਈ ਪਈ, ਅੰਬਾ ਪੀਸਣ ਵਾਲੀ, ਜਾਣੀ ਕਿ ਮੈਂ ਨਾ ਗੱਠਾਂ ਜਿਹੀਆਂ ਲੈ ਕੇ ਆਉਂਦੀ ਹੁੰਦੀ ਹਾਂ ਪੰਸਾਰੀਆਂ ਕੋਲੋਂ, ਉਹਨੂੰ ਪੀਸ ਕੇ ਅਤੇ ਉਹਦਾ ਆਪਾਂ ਜਿਹੜਾ ਹੈ ਨਾ ਲੇਪ ਲਗਾ ਸਕਦੇ ਹਾਂ। ਦੇਖੋ ਆਪਣੇ ਹੋ ਗਿਆ ਪੈਕ ਤਿਆਰ। ਹੁਣ ਇਹਨੂੰ ਅਪਲਾਈ ਕਰਦੇ ਹਾਂ।
ਕਈ ਤਾਂ ਬਰੱਸ਼ ਨਾਲ ਲਗਾਉਂਦੇ ਆ, ਮੇਰੇ ਕੋਲ ਬਰੱਸ਼ ਨਾਲ ਨਹੀਂ ਲਗਾਉਣਾ ਹੁੰਦਾ, ਮੈਂ ਤਾਂ ਹੱਥਾਂ ਨਾਲ ਬਰੱਸ਼ ਕਰ ਲੈਂਦੀ ਹੁੰਦੀ ਹਾਂ। ਇੰਨਾ ਸਮੂਥ ਹੈ ਨਾ ਇਹ ਵਾਲਾ ਪੈਕ, ਅਤੇ ਫਰੈਸ਼ ਐਲੋਵੀਰਾ ਜਿਹੜੀ ਹੁੰਦੀ ਹੈ ਨਾ, ਇੰਨੀ ਵਧੀਆ ਹੁੰਦੀ ਨਾ ਚਿਹਰੇ ਲਈ। ਚਲ ਕਈ ਵਾਰ ਕਈਆਂ ਦੇ ਨਹੀਂ ਹੁੰਦੀ ਘਰੇ, ਹੈ ਨਾ, ਵੈਸੇ ਤਾਂ ਹਰ ਕਿਸੇ ਨੂੰ ਲਗਾਉਣੀ ਚਾਹੀਦੀ ਹੈ। ਗਮਲੇ 'ਚ ਬਸ ਲਗਾ ਲਓ ਤੇ ਫੈਲ ਜਾਂਦੀ ਹੈ। ਇੱਕ ਲਗਾਇਆ ਹੋਵੇ ਟਾਹਣੀ ਜਿਹੀ ਇਹਦੀ ਤੇ ਕਾਫੀ ਹੋ ਜਾਂਦੀ ਹੈ। ਅਤੇ ਤੁਸੀਂ ਮਾਰਕੀਟ ਵਾਲਾ ਵੀ ਲੈ ਸਕਦੇ ਹੋ, ਜਿਹੜਾ ਬਾਜ਼ਾਰੋਂ ਮਿਲਦਾ ਆਪਾਂ ਨੂੰ, ਥੋੜ੍ਹਾ ਮਹਿੰਗਾ ਪੈ ਜਾਂਦਾ, ਇਸ ਕਰਕੇ ਫਰੈਸ਼ aloe vera ਹੀ ਇਸਤੇਮਾਲ ਕਰਿਆ ਕਰੋ। ਖੁਸ਼ਬੂ ਬਹੁਤ ਸੋਹਣੀ ਆਉਂਦੀ ਇਹਦੇ ਵਿੱਚੋਂ। ਪਹਿਲਾਂ ਇਹਨੂੰ ਦੋ ਤਿੰਨ ਮਿੰਟ ਲਈ ਨਾ ਆਪਾਂ ਇਹਦੀ ਮਸਾਜ ਕਰਨੀ ਹੈ। ਬਹੁਤ ਹੀ ਵਧੀਆ ਪੈਕ ਹੈ, ਇੰਨੀ ਵਧੀਆ ਸਕਿਨ ਹੋ ਜਾਂਦੀ ਹੈ ਨਾ, ਗਲੋਇੰਗ ਗਲੋਇੰਗ। ਇਹ ਮਹੀਨੇ 'ਚ ਤੁਸੀਂ ਦੋ ਤਿੰਨ ਵਾਰ ਕਰ ਸਕਦੇ ਹੋ, ਤੁਹਾਡੀਆਂ ਛਾਈਆਂ, ਦਾਗ ਧੱਬੇ, ਪਿੰਪਲ ਹੋਣੇ ਬੰਦ ਹੋ ਜਾਣਗੇ।
ਛਾਈਆਂ ਹੌਲੀ ਹੌਲੀ ਰਿਮੂਵ ਹੁੰਦੀਆਂ ਜਾਣਗੀਆਂ। ਮੈਂ ਤੁਹਾਨੂੰ ਪਹਿਲਾਂ ਵੀ ਦੱਸਦੀ ਹੁੰਦੀ ਹਾਂ ਕਿ ਜਿਹੜੀਆਂ ਨੈਚੁਰਲ ਚੀਜ਼ਾਂ ਹੁੰਦੀਆਂ ਨੇ, ਚਾਹੇ ਮੈਂ ਵਾਲਾਂ ਵਾਸਤੇ ਦੱਸਦੀ ਹਾਂ, ਵਾਲਾਂ ਦੇ ਕਲਰ ਲਈ, ਚਾਹੇ ਮੈਂ ਸਕਿਨ ਵਾਸਤੇ, ਉਹ ਇੱਕ ਦੋ ਵਾਰੀ ਕਰਨ ਨਾਲ ਨਹੀਂ ਹੁੰਦਾ ਹੈਗਾ ਕੁਛ ਵੀ। ਥੋੜ੍ਹਾ ਰੈਗੂਲਰ ਕਰੋਗੇ ਨਾ, ਫਿਰ ਅਸਰ ਦਿੰਦੀਆਂ ਨੇ। ਲੈ, ਮਸਾਜ ਕਰਨ ਤੋਂ ਬਾਅਦ ਹੁਣ ਥੋੜ੍ਹਾ ਇਹਨੂੰ ਆਪਾਂ ਛੱਡ ਦੇਣਾ, ਇਹਨੂੰ ਸੁੱਕਣ ਦੇਣਾ, ਥੋੜ੍ਹਾ ਡਰਾਈ ਹੋ ਲੈਣ ਦੇ। ਆਰਾਮ ਨਾਲ ਥੋੜ੍ਹਾ ਲੇਟ ਜਾਓ ਕਿਉਂਕਿ ਸਕਿਨ ਨੂੰ ਵੀ ਆਰਾਮ ਚਾਹੀਦਾ। ਲਓ ਜੀ, ਫੇਸ ਪੈਕ ਰੈਡੀ ਹੋ ਗਿਆ। ਬਾਕੀ ਜਿਹੜਾ ਬਚਿਆ ਕੁਚਿਆ ਉਹ ਮੈਂ ਲਗਾ ਲੈਣਾ ਹੱਥਾਂ ਨੂੰ। ਲਾਈਕ ਕਰ ਦਿਓ ਜ਼ਰੂਰ, ਵੀਡੀਓ ਨੂੰ ਸ਼ੇਅਰ ਕਰ ਦਿਓ ਜੇ। ਤੁਹਾਡੇ ਲਈ ਚਲੋ ਮਿਹਨਤ ਕਰੀਦੀ ਹੈ ਨਾ। ਮੈਨੂੰ ਇਹੀ ਹੁੰਦਾ ਕਿ ਚਲੋ ਜਿਹੜੀ ਚੀਜ਼ਾਂ ਮੈਂ ਟਰਾਈ ਕਰਦੀ, ਜਿਹੜੀ ਮੈਂ ਅਪਲਾਈ ਕਰਦੀ ਹਾਂ, ਕਿ ਜਿਹੜੀ ਮੈਨੂੰ ਫਾਇਦਾ ਕਰਦੀਆਂ ਨੇ, ਉਹੀ ਚੀਜ਼ਾਂ ਮੈਂ ਤੁਹਾਡੇ ਲਈ ਵੀਡੀਓ ਵਿੱਚ ਦੱਸਦੀ ਹੁੰਦੀ ਹਾਂ ਕਿ ਚਲੋ ਸਾਰਿਆਂ ਨੂੰ ਫਾਇਦਾ ਹੋਵੇ। ਚਲੋ ਜੀ, ਹੁਣ ਸੁੱਕਣ ਦਿੰਦੇ, ਫਿਰ ਮਿਲਦੇ ਆ ਤੁਹਾਨੂੰ। ਤਾਂ ਹਾਂਜੀ ਦੇਖੋ, ਮਤਲਬ ਕਿ ਨਾ ਪੰਦਰਾਂ ਮਿੰਟ ਨਹੀਂ ਹੋਏ ਹੈਗੇ ਪੂਰੇ, ਕਿਉਂਕਿ ਮੈਨੂੰ ਥੋੜ੍ਹਾ ਜਿਹਾ ਕਿਤੇ ਫੋਨ ਆ ਗਿਆ ਸੀ, ਜਾਣਾ ਪੈਣਾ ਹੈ, ਇਸ ਕਰਕੇ ਮੈਂ ਜਲਦੀ ਉਤਾਰਦੀ ਹਾਂ। ਤੁਸੀਂ ਪੰਦਰਾਂ ਤੋਂ ਵੀਹ ਮਿੰਟ ਲਗਾ ਸਕਦੇ, ਮੈਨੂੰ ਹੋ ਗਏ ਨੇ ਦਸ ਤੋਂ ਬਾਰਾਂ ਮਿੰਟ ਹੋਏ ਨੇ ਲਗਾਏ ਨੂੰ। ਤੇ ਥੋੜ੍ਹਾ ਥੋੜ੍ਹਾ ਡਰਾਈ ਹੋ ਗਿਆ। ਜਦੋਂ ਡਰਾਈ ਹੋ ਜਾਣਾ, ਜਦੋਂ ਸੁੱਕ ਜਾਣਾ ਨਾ, ਫਿਰ ਆਪਾਂ ਥੋੜ੍ਹਾ ਕੀ ਕਰਨਾ, ਗਿੱਲਾ ਹੱਥ ਲੈ ਕੇ ਇੱਦਾਂ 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 ਲਗਾ ਕੇ, ਸੁੱਕਾ ਨਹੀਂ ਆਪਾਂ ਲਾਉਣਾ ਹੈਗਾ, ਇੱਦਾਂ ਇੱਦਾਂ। ਡਰਾਈ ਵੈਸੇ ਹੋ ਗਏ ਆ, ਬਾਰਾਂ ਮਿੰਟ ਤਾਂ ਹੋ ਗਏ ਸੀਗੇ। ਇੱਦਾਂ ਗਿੱਲਾ ਗਿੱਲਾ ਕਰਕੇ ਫਿਰ ਉਹਨੂੰ ਇੱਦਾਂ ਇੱਦਾਂ ਮਲਣਾ ਆਪਾਂ ਚਿਹਰੇ ਨੂੰ। ਫਿਰ ਇੱਦਾਂ ਮਲ ਕੇ ਤੇ ਤੁਸੀਂ ਡਾਇਰੈਕਟ ਨਹੀਂ ਮੂੰਹ ਧੋਣਾ ਹੈਗਾ। ਡਰਾਈ ਹੋ ਗਿਆ ਸੀਗਾ, ਸੁੱਕ ਗਿਆ ਜਾਣੀ ਕਿ। ਬਹੁਤ ਸੋਹਣਾ ਹੈ ਫੇਸ਼ੀਅਲ। ਇੱਦਾਂ ਮੈਂ ਕੱਪੜਾ ਲਿਆ ਕੋਟਨ ਦਾ, ਡਿਪ ਕੀਤਾ, ਦੇਖੋ ਇੱਧਰ ਦੇਖੋ, ਰਿਜ਼ਲਟ ਤੁਹਾਡੇ ਸਾਹਮਣੇ ਹੈ। ਦੇਖੋ, ਇੱਦਾਂ ਸਾਰਾ ਉਤਾਰ ਦੇਣਾ ਆਪਾਂ।
ਜ਼ਰੂਰ ਟਰਾਈ ਕਰਿਓ ਤੁਸੀਂ ਵੀ। ਮਹੀਨੇ 'ਚ ਤੁਸੀਂ ਇਹਨੂੰ ਹੈਬਿਟ ਬਣਾ ਲਓ, ਜਾਣੀ ਕਿ ਤੁਸੀਂ ਆਪਣੀ ਫੇਸ਼ੀਅਲ, ਬਹੁਤ ਸਾਰੇ ਫੇਸ਼ੀਅਲ ਨੇ ਜਿਹੜੇ ਤੁਹਾਡੇ ਨਾਲ ਆਪਾਂ ਸ਼ੇਅਰ ਕਰਨੇ ਨੇ, ਕਿਉਂਕਿ ਅਲੱਗ-ਅਲੱਗ ਪ੍ਰਕਾਰ ਦੀ ਸਕਿਨ ਹੁੰਦੀ ਹੈ ਨਾ, ਕਿਸੇ ਦੀ ਹੁੰਦੀ ਡਰਾਈ, ਕਿਸੇ ਦੀ ਹੁੰਦੀ ਹੈ ਸੈਂਸਿਟਿਵ। ਵੈਸੇ ਇਹ ਜਿਹੜਾ ਹੈ ਹਰ ਪ੍ਰਕਾਰ ਦੀ ਸਕਿਨ ਨੂੰ ਸੂਟ ਕਰਦਾ। ਬਸ ਤੁਸੀਂ ਜਿਹੜਾ ਦਹੀਂ ਹੈ ਨਾ, ਜੇ ਜਦ ਜਿਹਦੀ ਓਇਲੀ ਸਕਿਨ ਹੈ, ਤੁਸੀਂ ਜਿਹੜੀ ਦਹੀਂ ਹੈ ਉਹਦੀ ਥਾਂ 'ਤੇ ਤੁਸੀਂ ਮਤਲਬ ਕਿ ਰੋਜ਼ ਵਾਟਰ ਪਾ ਸਕਦੇ ਹੋ, ਗੁਲਾਬ ਦਾ ਜਲ। ਲਓ ਜੀ, ਦੇਖੋ ਜੀ, ਤੇ ਆਪਾਂ ਨੂੰ ਤਿੰਨ ਚਾਰ ਘੰਟੇ ਨਾ ਸਾਬਣ ਸੁਬਣ ਨਹੀਂ, ਕੁਛ ਵੀ ਫੇਸ ਵਾਸ਼ ਨਹੀਂ ਲਗਾਉਣਾ ਹੈਗਾ, ਸਿੰਪਲ ਪਾਣੀ ਨਾਲ ਧੋ ਕੇ ਰੱਖਣਾ ਹੈ। ਦੇਖ ਲਓ ਕਿੰਨਾ ਫਰਕ ਪੈ ਗਿਆ ਮੇਰੇ ਚਿਹਰੇ ਤੇ। ਦੇਖ ਲਓ, ਲਾਈਵ ਪ੍ਰੋਸੈਸ ਤੁਹਾਡੇ ਨਾਲ ਮੈਂ ਸ਼ੇਅਰ ਕੀਤਾ ਹੈ। ਗਲੋ ਦੇਖੋ ਚਿਹਰੇ ਦਾ, ਬਹੁਤ ਸੋਹਣਾ ਚਿਹਰਾ ਹੋ ਗਿਆ ਹੈ ਬਿਨਾਂ ਮੇਕਅਪ ਤੋਂ, ਬਿਨਾਂ ਕਰੀਮ ਤੋਂ। ਬਹੁਤ ਹੀ ਵਧੀਆ ਲੱਗ ਰਿਹਾ, ਮੈਨੂੰ ਤਾਂ ਬਹੁਤ ਸੋਹਣਾ ਲੱਗ ਰਿਹਾ ਮੇਰਾ ਫੇਸ। ਐਨ ਸੋਫਟ ਹੋ ਗਈ ਸਕਿਨ, ਜਿਵੇਂ ਮੱਖਣ ਹੁੰਦਾ ਨਾ, ਇੱਦਾਂ ਹੋ ਗਈ ਹੈ। ਤੇ ਬਾਕੀ ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਠੀਕ ਹੈ ਜੀ? ਫਿਰ ਮੈਨੂੰ ਕਮੈਂਟ ਕਰਕੇ ਦੱਸਿਓ ਜੀ, ਕਿਉਂਕਿ ਮੈਨੂੰ ਨਾ ਹਮੇਸ਼ਾ ਨੈਚੁਰਲ ਜਿਹੜੀਆਂ ਰੈਮਡੀਜ਼ ਹੁੰਦੀਆਂ ਉਹੀ ਪਸੰਦ ਨੇ। ਮੈਂ ਕੋਈ ਵੀ ਕੈਮੀਕਲ ਵਾਲੀ ਰੈਮਡੀ ਨਹੀਂ ਇਸਤੇਮਾਲ ਕਰਦੀ ਆਪਣੇ ਚਿਹਰੇ 'ਤੇ, ਕਦੀ ਨਹੀਂ ਕੀਤੀ ਹੈਗੀ, ਨਾ ਮੈਂ ਪਾਰਲਰ ਗਈ ਹਾਂ ਕਦੀ, ਘਰੇ ਹੀ ਕਰਦੀ ਹਾਂ ਸਾਰਾ ਮੈਂ ਆਪਣਾ ਪ੍ਰੋਸੈਸ ਜੋ ਵੀ ਹੈ। ਥਰੈਡਿੰਗ ਮੈਂ ਕਦੀ ਕੀਤੀ ਨਹੀਂ, ਮੇਰੀ ਨੈਚੁਰਲੀ ਇੱਦਾਂ ਦੀ ਥੋੜ੍ਹੀ ਜਿਹੀ ਵੱਡੀ ਮੋਟੀ ਮੈਨੂੰ ਪਸੰਦ ਹੈ। ਤੇ ਬਾਕੀ ਲਓ ਜੀ, ਕਿੱਦਾਂ ਦੀ ਲੱਗੀ ਵੀਡੀਓ ਤੁਹਾਨੂੰ, ਸ਼ੇਅਰ ਕਰ ਦੇਣਾ, ਲਾਈਕ ਕਰ ਦੇਣਾ ਤੇ ਕਮੈਂਟ ਸੋਹਣਾ ਜਿਹਾ ਕਰਕੇ ਜ਼ਰੂਰ ਦੱਸਣਾ। ਬਾਕੀ ਜਿਨ੍ਹਾਂ ਦੇ ਇਹ ਲਿਪਸ ਕਾਲੇ ਹੋ ਚੁੱਕੇ ਨੇ, ਜਿਨ੍ਹਾਂ ਦੇ ਹਨਾ ਆਹ ਚੀਜ਼ਾਂ ਤੇ ਨਾ ਕਈ ਵਾਰ ਕਾਲਾ ਕਾਲਾ ਹੋ ਜਾਂਦਾ ਹੈ ਤੇ ਲਿਪਸਟਿਕ ਅੱਛੀ ਨਹੀਂ ਲੱਗਦੀ, ਉਹਦੇ ਲਈ ਤੁਸੀਂ ਕੀ ਕਰ ਸਕਦੇ ਹੋ? ਚੀਨੀ ਲੈਣੀ ਹੈ, ਚੀਨੀ ਨੂੰ ਪੀਸ ਕੇ ਗੁਲਾਬ ਜਲ ਦੇ ਵਿੱਚ ਮਿਕਸ ਕਰਕੇ ਤੇ ਉਹਦਾ ਇੱਦਾਂ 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 ਸਕਰੱਬ ਜਿਹੜਾ ਨਾ ਤੁਸੀਂ ਡੇਲੀ ਇਸਤੇਮਾਲ ਕਰਿਆ ਕਰੋ, ਚਾਹੇ ਨਾਰੀਅਲ ਦੇ ਤੇਲ 'ਚ ਪਾ ਲਿਆ ਕਰੋ, ਚਾਹੇ ਤੁਸੀਂ ਗੁਲਾਬ ਜਲ 'ਚ। ਉਹਨੂੰ ਇੱਦਾਂ ਰੋਜ਼ ਹੀ ਉਹਦੀ ਮਸਾਜ ਕਰਨੀ ਹੈ ਤੇ ਫਿਰ ਤੁਸੀਂ ਦੇਖੀ ਤੁਹਾਡੇ ਲਿਪਸ ਜਿਹੜੇ ਦਿਨੋਂ ਦਿਨ ਜਿਹੜੇ ਪਿੰਕ ਹੋਣੇ ਸ਼ੁਰੂ ਹੋ ਜਾਣੇ ਨੇ, ਨੈਚੁਰਲ ਪਿੰਕ ਹੋ ਜਾਣੇ ਨੇ। ਜਿਹੜਾ ਕਾਲਾਪਨ ਹੁੰਦਾ ਚੇ ਬੁੱਲਾਂ ਦਾ, ਆਪਣੇ ਹੋਠਾਂ ਦਾ, ਉਹ ਬਿਲਕੁਲ ਹੀ ਖਤਮ ਹੋ ਜਾਂਦਾ ਹੈ। ਤੇ ਲਓ ਜੀ, ਅੱਜ ਦੀ ਵੀਡੀਓ ਇੰਨੀ ਕੁ ਹੈ। ਅਗਰ ਤੁਹਾਨੂੰ ਅੱਛੀ ਲੱਗੇ, ਲਾਈਕ ਕਰ ਦੇਣਾ, ਵੱਧ ਤੋਂ ਵੱਧ ਸ਼ੇਅਰ ਕਰਨਾ। ਫਿਰ ਮਿਲਾਂਗੇ ਆਪਾਂ ਇੱਕ ਨਈ ਰੈਮਡੀ ਨਾਲ। ਕਮੈਂਟ ਕਰਕੇ ਦੱਸਿਓ ਕਿਸ ਪ੍ਰਕਾਰ ਦੀ ਵੀਡੀਓ ਚਾਹੁੰਦੇ, ਕਿਸ ਤੇ ਲੈ ਕੇ ਆਵਾਂ, ਉਹੀ ਤੁਹਾਡੇ ਨਾਲ ਜਿਹੜੀ ਸਾਰੀ ਚੀਜ਼ਾਂ ਆਪਾਂ ਸ਼ੇਅਰ ਕਰਾਂਗੇ। ਤੇ ਲਓ ਜੀ, ਫਿਰ ਮਿਲਦੇ ਹਾਂ ਜੀ, ਬਾਏ ਬਾਏ।